ਸੀਐਮ ਭਗਵੰਤ ਸਿੰਘ ਮਾਨ ਅੱਜ ਬਠਿੰਡਾ ਵਿੱਚ ਵੱਡਾ ਰੋਡ ਸ਼ੋਅ ਕਰਨ ਜਾ ਰਹੇ ਨੇ। ਸਿੰਗਲਾ ਜੀ ਸਾਡੇ ਨਾਲ ਮੌਜੂਦ ਨੇ। ਸਿੰਗਲਾ ਜੀ, ਇਸ ਵਕਤ ਕੀ ਸਥਿਤੀ ਨਜ਼ਰ ਆ ਰਹੀ ਹੈ, ਕਿਸ ਤਰੀਕੇ ਨਾਲ ਦੇਖ ਰਹੇ ਹੋ ਅ, ਕਿ ਮਾਹੌਲ ਕਿਹੋ ਜਿਹਾ ਬਣ ਰਿਹਾ?
ਅ, ਤੁਸੀਂ ਦੇਖ ਹੀ ਰਹੇ ਹੋ ਜੀ, ਬਹੁਤ ਜੋ ਦੋ ਹਜ਼ਾਰ ਬਾਈ ਚ ਮਾਹੌਲ ਬਣਿਆ ਸੀ, ਮੈਨੂੰ ਲੱਗਦਾ ਉਸ ਤਰ੍ਹਾਂ ਦਾ ਮਾਹੌਲ ਦੁਬਾਰਾ ਜਿਹੜਾ ਹੈ ਉਹ ਰਿਪੀਟ ਹੋਣ ਜਾ ਰਿਹਾ ਔਰ ਬੜੀ ਪੋਜ਼ਿਟਿਵ ਐਟੀਟਿਊਡ ਤੇ ਬੜਾ ਪੋਜ਼ਿਟਿਵ ਮਾਹੌਲ ਹੈ ਜਿਹੜਾ ਪੰਜਾਬ 'ਚ ਹੈ। ਪੰਜਾਬ ਸਰਕਾਰ ਦਾ ਜੋ ਅ, ਮਤਲਬ ਲੋਕਾਂ ਦ- ਅ, 'ਚ ਜਿਹੜਾ ਉਹਨਾਂ ਦਾ ਰਵੱਈਆ ਹੈ, ਉਹਦੇ ਨਾਲ ਜਿਹੜੀ ਸਾਰੀ ਸੰਗਤ ਹੈ, ਸਾਰੇ ਲੋਕ ਨੇ, ਭਾਵੇਂ ਉਹ ਆਮ ਬੱਚੇ ਹੋਣ, ਭਾਵੇਂ ਕਿਸਾਨ ਹੋਣ, ਮਜ਼ਦੂਰ ਹੋਣ, ਵਪਾਰੀ ਹੋਣ, ਬੜਾ ਵਧੀਆ ਮਾਹੌਲ ਬਣਿਆ। ਮੈਨੂੰ ਇਹ ਲੱਗਦਾ ਕਿ ਉਹੀ ਆਪਾਂ ਜਿਵੇਂ ਪਹਿਲਾਂ ਬਾਨਵੇਂ ਸੀਟਾਂ ਲੈ ਕੇ ਇੱਕ ਇਤਿਹਾਸ ਰਚਿਆ, ਅ, ਆਉਣ ਵਾਲੇ ਇੱਕ ਜੂਨ ਨੂੰ ਤੇਰਾਂ ਦੀਆਂ ਤੇਰਾਂ ਸੀਟਾਂ ਲੈ ਕੇ ਪੰਜਾਬ ਫਿਰ ਇਤਿਹਾਸ ਦੁਹਰਾਏਗਾ।
ਕੀ ਲੱਗਦਾ, ਕਿਹੜੇ ਇਹੋ ਜਿਹੇ ਕੰਮ ਸਰਕਾਰ ਦੇ ਹੈਗੇ ਆ ਜਿਨ੍ਹਾਂ ਤੋਂ ਕਿ ਕਿਹਾ ਜਾ ਸਕਦਾ ਲੋਕ ਸਭ ਤੋਂ ਜ਼ਿਆਦਾ ਪ੍ਰਭਾਵਿਤ ਹੋਏ ਨੇ ਤੇ ਉਸ ਤੋਂ ਪ੍ਰਭਾਵਿਤ ਹੋ ਕੇ ਲੋਕ ਜਿਹੜੇ ਨੇ ਆਮ ਆਦਮੀ ਪਾਰਟੀ ਦੇ ਹੱਕ ਵਿੱਚ ਵੋਟ ਕਰਨਗੇ?
ਅ, ਬੜਾ ਵਧੀਆ ਸਵਾਲ ਕੀਤਾ ਜੀ ਤੁਸੀਂ। ਤੁਸੀਂ ਦੇਖ ਰਹੇ ਹੋ ਕਿ ਲੰਬੇ ਸਮੇਂ ਤੋਂ ਸਰਕਾਰਾਂ ਆਈਆਂ ਗਈਆਂ, ਹਨਾ। ਆਪਾਂ ਬਠਿੰਡੇ ਦੀ ਗੱਲ ਕਰੀਏ ਤਾਂ ਬੀਬਾ ਹਰਸਿਮਰਤ ਜੀ ਪਿਛਲੇ ਪੰਦਰਾਂ ਸਾਲਾਂ ਤੋਂ ਇੱਥੇ ਐਮਪੀ ਵੀ ਨੇ ਔਰ ਕੇਂਦਰ 'ਚ ਵਜ਼ੀਰ ਵੀ ਰਹੇ। ਉਸ ਸਮੇਂ ਦੌਰਾਨ ਪੰਜਾਬ 'ਚ ਵੀ ਉਹਨਾਂ ਦੀ ਸਰਕਾਰ ਰਹੀ। ਮੈਨੂੰ ਨਹੀਂ ਲੱਗਦਾ ਕਿ ਉਹ ਸਾਰੇ ਅ, ਬਠਿੰਡੇ ਅ, ਲੋਕ ਸਭਾ ਹਲਕੇ 'ਚ ਉਂਗਲਾਂ ਤੇ ਗਿਣ ਲੈਣਗੇ। ਇੱਕ ਏਮਜ਼ ਵਾਲਾ ਕੰਮ ਹੈ, ਉਹ ਬਾਰ-ਬਾਰ ਉਹੀ ਗਿਣਾਈ ਜਾਂਦੇ ਆ ਔਰ ਉਹ ਏਮਜ਼ ਹੁਣ bjp ਵਾਲੇ ਕਹਿੰਦੇ ਅਸੀਂ ਲੈ ਕੇ ਆਏ ਆ, ਉਹ ਕਹਿੰਦੇ ਅਸੀਂ ਲੈ ਕੇ ਆਏ ਆ, ਔਰ ਉਹ ਪੰਜਾਬ 'ਚ ਇੱਕ ਬਣ ਨਹੀਂ ਸੀ। ਹੋ ਸਕਦਾ ਚਲੋ ਇਹਨਾਂ ਨੇ ਕੋਸ਼ਿਸ਼ ਕੀਤੀ ਹੋਵੇ, ਉਹ ਇੱਕ ਜ਼ਿੰਮੇਵਾਰੀ ਵੀ ਹੁੰਦੀ ਹੈ, ਪਰ ਮੈਨੂੰ ਨਹੀਂ ਲੱਗਦਾ ਜਿੱਡੀਆਂ ਸਰਕਾਰ ਕੋਲੇ, ਇਹਨਾਂ ਕੋਲੇ ਜਿਹੜੀ ਪਾਵਰ ਸੀ, ਅਥਾਰਟੀ ਸੀ, ਉਹਦੇ ਹਿਸਾਬ ਨਾਲ ਕੋਈ ਵੀ ਕੰਮ ਹੋਇਆ। ਸੋ ਉਹ ਐਟੀਟਿਊਡ ਪੰਜਾਬ 'ਚ ਆਪਾਂ ਦੇਖਦੇ ਹਾਂ, ਜਿਸ ਤਰ੍ਹਾਂ ਬੱਚਿਆਂ ਨੂੰ ਚਾਲੀ ਹਜ਼ਾਰ ਤੋਂ ਉੱਪਰ ਬੱਚਿਆਂ ਨੂੰ ਪਿਓਰਲੀ ਮੈਰਿਟ ਦੇ ਬੇਸ ਤੇ ਨੌਕਰੀਆਂ ਮਿਲੀਆਂ ਨੇ, ਬਿਜਲੀ ਜਿਹੜੀ ਮੁਫਤ, ਅੱਸੀ ਨੱਬੇ ਪਰਸੈਂਟ ਲੋਕਾਂ ਨੂੰ ਬਿਜਲੀ ਬਿੱਲ ਜ਼ੀਰੋ ਆਉਣ ਲੱਗ ਗਏ, ਟੇਲਾਂ ਤੇ ਪਾਣੀ ਪਹੁੰਚ ਗਿਆ, ਹਨਾ, ਔਰ ਮੋਟਰਾਂ ਦੀ ਜਿਹੜੀ ਬਿਜਲੀ ਹੈ ਉਹ ਸਾਰਾ ਦਿਨ ਆਉਣ ਲੱਗ ਗਈ। ਹੋਰ ਬਹੁਤ ਸਾਰਾਂ ਦੇ ਇਸ ਤਰ੍ਹਾਂ ਦੇ ਗਵਰਨੈਂਸ ਦੇ ਸਵਾਲ ਹੈ। ਕਿਸੇ ਤੇ ਕੋਈ ਜਾਲੀ ਪਰਚੇ ਨਹੀਂ ਹੋ ਰਹੇ, ਕੋਈ ਇਹ ਨਹੀਂ ਹੈਗਾ ਵੀ ਉਹ ਫਲਾਨਾ। ਅਸੀਂ ਤਾਂ ਇਹ ਵੀ ਨਹੀਂ ਕਿਹਾ ਹੋਇਆ ਸਾਡੀ ਸਰਕਾਰ ਨੇ ਤਾਂ ਕੋਈ ਵੀ ਇਹ ਅਕਾਲੀ ਹੈ, ਕਾਂਗਰਸੀ ਹੈ ਤੇ ਪਰਚੇ ਕਰ ਦਿਓ, ਇਹ ਕਰ ਦਿਓ। ਇਸ ਲਈ ਬੜਾ ਵਧੀਆ ਮਾਹੌਲ ਚੱਲ ਰਿਹਾ ਔਰ ਉਸੇ ਵਧੀਆ ਮਾਹੌਲ ਨੂੰ ਦੇਖਦੇ ਹੋਏ ਲੋਕਾਂ ਦਾ ਬੜਾ ਹਾਂ ਪੱਖੀ ਹੁੰਗਾਰਾ ਹੈ।
ਅ, ਕਿਹੜਾ ਇਹੋ ਜਿਹਾ ਇੱਕ ਕੰਮ ਹੈਗਾ ਹੈ ਜਿਸ ਨੂੰ ਕਹਿ ਸਕਦੇ ਆਪਾਂ ਕਿ ਅ, ਆਮ ਆਦਮੀ ਪਾਰਟੀ ਨੇ ਇਹ ਕੰਮ ਕੀਤਾ ਸਰਕਾਰ ਨੇ, ਜਿਸ ਤੋਂ ਲੋਕ ਜ਼ਿਆਦਾ ਪ੍ਰਭਾਵਿਤ ਹੋਣਗੇ? ਮੇਰਾ ਸਵਾਲ ਸਰ ਇਹ ਸੀਗਾ।
ਇਹ ਮੈਂ ਤੁਹਾਨੂੰ ਪਹਿਲਾਂ ਦੱਸ ਹੀ ਚੁੱਕਿਆ ਵੀ ਭਾਵੇਂ ਉਹ ਬਿਆਲੀ ਹਜ਼ਾਰ ਨੌਕਰੀਆਂ ਦੇਣ ਦਾ ਹੋਵੇ, ਭਾਵੇਂ ਨੱਬੇ ਪਰਸੈਂਟ ਲੋਕਾਂ ਨੂੰ ਜ਼ੀਰੋ ਬਿਜਲੀ ਬਿੱਲ ਆਉਣ ਦਾ ਹੋਵੇ, ਭਾਵੇਂ ਟੇਲਾਂ ਤੇ ਪਾਣੀ ਪਹੁੰਚਣ ਦਾ ਕੰਮ ਹੋਵੇ, ਔਰ ਇਹ ਉਹ ਦਿਨ ਟਾਈਮ ਮੋਟਰਾਂ ਦੀ ਜਿਹੜੀ ਬਿਜਲੀ ਹੈ ਛੇ ਘੰਟਿਆਂ ਤੋਂ ਲੈ ਕੇ ਹੁਣ ਬਾਰਾਂ ਬਾਰਾਂ ਘੰਟੇ ਮਿਲਣ ਦਾ ਹੋਵੇ, ਇਹ ਸਾਰੇ ਕੰਮ ਨੇ ਜਿਹੜੇ ਲੋਕ ਪੱਖੀ ਕੰਮ ਨੇ ਔਰ ਜਿਨ੍ਹਾਂ ਤੋਂ ਲੋਕ ਬਹੁਤ ਪ੍ਰਭਾਵਿਤ ਨੇ।
Thank you very much. ਤਾਂ ਸਿੰਗਲਾ ਸਾਹਿਬ ਸਾਡੇ ਨਾਲ ਮੌਜੂਦ ਸੀਗੇ, ਅ, ਜੋ ਕਿ ਇਸ ਵਕਤ ਅ, ਬਠਿੰਡਾ ਵਿੱਚ ਇੱਥੇ ਪਹੁੰਚੇ ਹੋਏ ਨੇ, ਜਿੱਥੇ ਕਿ ਸੀਐਮ ਮਾਨ ਕੁਝ ਹੀ ਦੇਰ ਵਿੱਚ ਰੋਡ ਸ਼ੋਅ ਕਰਨ ਦੇ ਲਈ ਪਹੁੰਚ ਰਹੇ ਨੇ। ਬਠਿੰਡਾ ਤੋਂ ਕੈਮਰਾ ਪਰਸਨ ਮਨਪ੍ਰੀਤ ਸਿੰਘ ਚੱਜ ਦੇ ਨਾਲ ਸੂਰਜ ਪ੍ਰਕਾਸ਼, Dainik Savera ਟੀਵੀ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।